ਲੰਬੇ ਸਮੇਂ ਤੋਂ ਹਿਮਾਚਲ ਪ੍ਰਦੇਸ਼ ਵਿੱਚ ਬਰਸਾਤ ਹੋਣ ਦੇ ਕਾਰਨ ਉਹਦੇ ਨਾਲ ਨਾਲ ਪੰਜਾਬ ਵਿੱਚ ਵੀ ਲਗਾਤਾਰ ਬਰਸਾਤ ਹੋ ਰਹੀ ਹੈ, ਜਿਸ ਦੇ ਕਾਰਨ ਪੰਜਾਬ ਦੇ ਕੁਝ ਜ਼ਿਲ੍ਹਿਆਂ ਦੇ ਵਿੱਚ ਫਲੱਡ ਆਉਣ ਦੇ ਕਾਰਨ, ਹੜ੍ਹ ਆਉਣ ਦੇ ਕਾਰਨ ਸਾਡੇ ਕੁਝ ਪੇਂਡੂ ਭਰਾਵਾਂ ਨੂੰ ਬਹੁਤ ਸਮੱਸਿਆ ਆ ਰਹੀ ਹੈ। ਔਰ ਦੇਖਿਆ ਕਿ ਬਹੁਤ ਜ਼ਿਆਦਾ ਜੋ ਸਾਡੀ ਖੇਤੀ ਹੈ, ਜੋ ਸਾਡਾ ਝੋਨਾ ਦੀ ਫਸਲ ਹੈ, ਉਹ ਵੀ ਪਾਣੀ ਦੇ ਵਿੱਚ ਭਰ ਕੇ ਤਬਾਹ ਹੋ ਗਈ ਹੈ। ਅੱਜ ਮੇਰੇ ਨਾਲ ਸਾਡੇ ਕੈਬਨਿਟ ਮੰਤਰੀ ਮੇਰੇ ਵੀਰ ਸ੍ਰੀ ਹਰਜੀਤ ਮੁੰਡੀਆਂ ਜੀ, ਉਹਦੇ ਨਾਲ ਸਾਡੇ ਚੰਦੀ ਸਾਹਿਬ, ਚੀਮਾ ਜੀ, ਡੀਸੀ ਸਾਹਿਬ, ਐਸਐਸਪੀ ਸਾਹਿਬ, ਸਾਰਾ ਕਪੂਰਥਲਾ ਦਾ ਪ੍ਰਸ਼ਾਸਨ। ਵੈਸੇ ਦੇਖਿਆ ਜਾਏ ਕਿ ਇਹ ਲਗਾਤਾਰ ਕਾਫੀ ਲੰਬੇ ਸਮੇਂ ਤੋਂ ਹਰ ਵਾਰੀ ਇਸ ਇਲਾਕੇ 'ਚ ਸਮੱਸਿਆ ਆਉਂਦੀ ਹੈ। ਬਿਲਕੁਲ ਸਹੀ ਕਿਹਾ ਮੁੰਡੀਆਂ ਸਾਹਿਬ ਨੇ ਕਿ ਪਹਿਲੀਆਂ ਸਰਕਾਰਾਂ ਨੇ ਅਗਰ ਇਹਦਾ ਕੋਈ ਪਰਮਾਨੈਂਟ ਹੱਲ ਕੀਤਾ ਹੁੰਦਾ ਤੇ ਅੱਜ ਇਹ ਸਾਨੂੰ ਸਮੱਸਿਆ ਨਾ ਆਉਂਦੀ। ਪਰ ਅਸੀਂ ਇੱਥੇ ਅੱਜ ਆ ਕੇ ਦੇਖਿਆ ਹੈ ਕਿ ਪਿੰਡਾਂ ਦੇ ਵਿੱਚ ਜਿਹੜੇ ਲੋਕਾਂ ਨੂੰ ਸਮੱਸਿਆ ਆਈ ਹੈ, ਉਹਨਾਂ ਦੇ ਘਰਾਂ 'ਚ ਜਾ ਕੇ ਉਹਨਾਂ ਨੂੰ ਮਿਲੇ ਹਾਂ ਔਰ ਉਹਨਾਂ ਨੇ ਇਹੋ ਮੰਗ ਕੀਤੀ ਹੈ ਕਿ ਸਾਡਾ ਜੋ ਹੈ ਸਾਨੂੰ ਡੰਗਰਾਂ ਵਾਸਤੇ, ਗਾਵਾਂ ਮੱਝਾਂ ਵਾਸਤੇ ਜੋ ਚਾਰੇ ਦੀ ਸਮੱਸਿਆ ਉਹਨਾਂ ਨੂੰ ਆ ਰਹੀ ਹੈ, ਉਹ ਵੀ ਅਸੀਂ ਇਹਨਾਂ ਨੂੰ ਲਗਾਤਾਰ ਹੁਣ ਭੇਜਣਾ ਸ਼ੁਰੂ ਕਰ ਦੇਵਾਂਗੇ ਡੀਸੀ ਸਾਹਿਬ ਉਹਨਾਂ ਦੇ ਨਾਲ ਸਲਾਹ ਕਰਕੇ। ਔਰ ਮੁੰਡੀਆਂ ਸਾਹਿਬ ਨੇ ਜਿਵੇਂ ਕਿਹਾ ਹੈ ਕਿ ਅਸੀਂ ਇਹਨਾਂ ਨੂੰ ਅੱਜ ਸ਼ਾਮ ਤੱਕ ਚਾਰਾ ਮਿਲ ਜਾਏਗਾ। ਉਹਦੇ ਨਾਲ ਨਾਲ ਅਸੀਂ ਬੇਨਤੀ ਕਰ ਰਹੇ ਹਾਂ ਔਰ ਬੜਾ ਅੱਛਾ ਲੱਗਾ ਕਿ ਜਿੰਨੇ ਵੀ ਕਿਸਾਨ ਵੀਰ ਭਾਈ ਨੇ, ਭੈਣ ਭਾਈ ਸਾਡੇ, ਉਹਨਾਂ ਦਾ ਬੜਾ ਹੌਸਲਾ ਬੁਲੰਦ ਹੈਗਾ। ਉਹਨਾਂ ਨੇ ਕਿਹਾ ਸਾਨੂੰ ਕਿਸੇ ਚੀਜ਼ ਦੀ ਕੋਈ ਕਮੀ ਵੀ ਨਹੀਂ ਹੈਗੀ, ਅਸੀਂ ਇੱਥੇ ਠੀਕ ਹਾਂ। ਅਗਰ ਲੋੜ ਪਏਗੀ ਸਾਨੂੰ ਤਾਂ ਅਸੀਂ ਡੀਸੀ ਸਾਹਿਬ ਨੂੰ ਦੱਸ ਦੇਵਾਂਗੇ ਤਾਂ ਕਿ ਸਾਨੂੰ ਇੱਥੋਂ ਹਲਕੇ ਚੋਂ ਨਿਕਾਲਿਆ ਜਾਵੇ, ਘਰਾਂ ਚੋਂ, ਜਦੋਂ ਪਾਣੀ ਜ਼ਿਆਦਾ ਆਏਗਾ। ਪਰ ਫਿਲਹਾਲ ਕਾਫੀ ਪਿੰਡਾਂ ਦੇ ਵਿੱਚ ਜਿਹੜਾ ਉਹ ਸੇਫ ਹੈਗੇ ਨੇ, ਪਰ ਫਸਲਾਂ ਦੀ ਤਬਾਹੀ ਕਾਫੀ ਹੋ ਗਈ ਹੈ। ਅਸੀਂ ਇਹਦੀ ਗਰਦੌਰੀ ਆਫਟਰ ਥੋੜ੍ਹਾ ਜਿਹਾ ਮੌਸਮ ਠੀਕ ਹੋਏਗਾ ਕਰਾਂਗੇ। ਔਰ ਜਿਵੇਂ ਸਾਡੇ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਜੀ ਨੇ ਜਿਹੜੇ ਲਗਾਤਾਰ ਹਰ ਜ਼ਿਲ੍ਹੇ ਦੇ ਵਿੱਚ ਜਾ ਰਹੇ ਨੇ, ਉਹਨਾਂ ਦਾ ਓਪਨ ਇੱਕ ਮਜ਼ਦੂਰਾਂ ਨੂੰ, ਕਿਸਾਨਾਂ ਨੂੰ ਉਹਨਾਂ ਨੇ ਕਿਹਾ ਹੈਗਾ ਕਿ ਤੁਹਾਡੀ ਹਰ ਜਿਹੜਾ ਨੁਕਸਾਨ ਇਹਦੀ ਭਰਪਾਈ ਕੀਤੀ ਜਾਏਗੀ ਔਰ ਉਹਦੇ ਨਾਲ ਨਾਲ ਜਿਨ੍ਹਾਂ ਲੋਕਾਂ ਨੇ ਫਸਲਾਂ ਬੀਜੀਆਂ ਨੇ ਉਹਨਾਂ ਨੂੰ ਉਹਦਾ ਗਰਦੌਰੀ ਕਰਕੇ ਪੈਸਾ ਮਿਲੇਗਾ, ਤਾਂ ਕਿ ਇਹ ਨਹੀਂ ਕਿ ਜਿਨ੍ਹਾਂ ਨੇ ਫਸਲਾਂ ਠੇਕੇ ਤੇ ਲਈਆਂ ਨੇ ਉਹਨਾਂ ਨੂੰ ਪੈਸਾ ਨਹੀਂ ਮਿਲੇਗਾ, ਉਹਨਾਂ ਨੂੰ ਵੀ ਪੈਸਾ ਖਾਸ ਕਰਕੇ ਮਿਲੇਗਾ। ਬਾਕੀ ਜਿਨ੍ਹਾਂ ਨੇ ਆਪਣੀਆਂ ਫਸਲਾਂ ਆਪ ਬੀਜੀਆਂ ਨੇ ਉਹਨਾਂ ਨੂੰ ਵੀ ਪੈਸਾ ਮਿਲੇਗਾ। ਸੋ ਇਹ ਪਹਿਲੀ ਵਾਰੀ ਹੋਇਆ ਕਿ ਕਿਸੇ ਮੁੱਖ ਮੰਤਰੀ ਨੇ ਆ ਕੇ ਸਾਰੇ ਪਿੰਡਾਂ ਦੇ ਵਿੱਚ ਜਾ ਕੇ ਖੁਦ ਉਹਦਾ ਮੁਆਇਨਾ ਵੀ ਕੀਤਾ ਹੈਗਾ। ਡੀਸੀ ਸਾਹਿਬਾਨ, ਐਸਐਸਪੀ ਸਾਹਿਬਾਨ, ਸਾਰਾ ਪ੍ਰਸ਼ਾਸਨ ਸਾਡਾ ਆਮ ਆਦਮੀ ਪਾਰਟੀ ਦਾ, ਸਾਰੇ ਵਲੰਟੀਅਰ ਸਾਹਿਬਾਨ, ਚੇਅਰਮੈਨ ਸਾਹਿਬਾਨ, ਬਹੁਤ ਸਾਰੇ ਸਾਥੀ ਇੱਥੇ ਅੱਜ ਸਾਰੇ ਪੰਜਾਬ ਦੇ ਵਿੱਚ ਦਿਨ ਰਾਤ ਮਿਹਨਤ ਕਰ ਰਹੇ ਹਾਂ। ਔਰ ਮੈਂ ਵੀ ਆਪਣੇ ਵੱਲੋਂ, ਸਰਕਾਰ ਵੱਲੋਂ ਸਾਰੇ ਕਿਸਾਨ ਭਾਈਆਂ ਨੂੰ, ਵੀਰਾਂ ਨੂੰ, ਭੈਣਾਂ ਨੂੰ ਅਸ਼ੋਰ ਕਰਦਾ ਹਾਂ, ਬੇਨਤੀ ਕਰਦਾ ਹਾਂ ਕਿ ਤੁਸੀਂ ਕਿਸੇ ਤਰ੍ਹਾਂ ਦੀ ਚਿੰਤਾ ਨਹੀਂ ਕਰਨੀ, ਤੁਹਾਡੇ ਹਰ ਨੁਕਸਾਨ ਦੀ ਭਰਪਾਈ ਹੋਏਗੀ ਔਰ ਤੁਹਾਨੂੰ ਅਸੀਂ ਇਹਦੇ ਬਾਅਦ ਇਮੀਡੀਏਟਲੀ ਜੋ ਹੈ ਗਰਦੌਰੀ ਕਰਕੇ ਤੁਹਾਨੂੰ ਫਾਈਨੈਂਸ਼ੀਅਲੀ ਮਦਦ ਕੀਤੀ ਜਾਏਗੀ। ਡੂਰਿੰਗ ਜਿਹੜਾ ਹੈਗਾ ਫਲੱਡ ਹੈਗਾ, ਉਹ ਹਰ ਘਰ ਦੇ ਵਿੱਚ ਰਾਸ਼ਨ ਪਹੁੰਚਾਇਆ ਜਾਏਗਾ ਔਰ ਜਿਹੜਾ ਜਾਨਵਰ ਨੇ, ਡੰਗਰ ਨੇ, ਉਹਨਾਂ ਵਾਸਤੇ ਚਾਰਾ ਪਹੁੰਚਾਇਆ ਜਾਏਗਾ। ਬਹੁਤ ਬਹੁਤ ਧੰਨਵਾਦ।
ਅੱਜ ਸੁਲਤਾਨਪੁਰ ਲੋਧੀ ਦੇ ਜਿਹੜੇ ਪਰਸੋਂ ਰਾਤ ਜਿਹੜਾ ਇੱਕ ਹੋਰ ਬੰਨ ਦਰਿਆ ਦਾ ਪਾਰ ਕਰਕੇ ਜਿਹੜਾ ਇਹ 6 ਪਿੰਡਾਂ ਨੂੰ ਜਿਹੜੀ ਮਾਰ ਪਈ ਆ, ਉਹਦੇ ਅੱਜ ਸਾਰਾ ਇਕੱਲੇ ਇਕੱਲੇ ਪਿੰਡ ਜਾ ਕੇ, ਇਕੱਲੇ ਇਕੱਲੇ ਘਰ ਜਾ ਕੇ ਜਿਹੜਾ ਚੈੱਕ ਕਰਕੇ ਆਏ ਆ। ਸੋ ਪਿੰਡ ਵਾਸੀਆਂ ਦੀ ਸਭ ਤੋਂ ਪਹਿਲਾਂ ਤਾਂ ਡਿਮਾਂਡ ਸੀਗੀ ਕਿ ਜਿਹੜਾ ਇਹ ਰਸਤੇ ਦੇ ਉੱਤੇ ਇਹਨੂੰ ਬੰਨ੍ਹ ਬਣਾਇਆ ਜਾਵੇ। ਉਹ ਅਸੀਂ ਜਿਉਂ ਹੀ ਪਾਣੀ ਘਟਦਾ ਇਹਦੇ ਲਈ ਡੀਸੀ ਸਾਹਿਬਾਨਾਂ ਨੂੰ, ਕਿਉਂਕਿ ਬਾਰਡਰ ਦਾ ਏਰੀਆ, ਤਿੰਨ ਡੀਸੀ ਸਾਹਿਬਾਨ ਲੱਗਦੇ ਆ, ਜਲੰਧਰ, ਕਪੂਰਥਲਾ ਤੇ ਸੋਰੀ ਫਿਰੋਜ਼ਪੁਰ। ਸੋ ਤਿੰਨੇ ਡੀਸੀ ਸਾਹਿਬਾਨਾਂ ਨਾਲ ਬੈਠ ਕੇ ਇਹਦੇ ਬਾਰੇ ਜ਼ਰੂਰ ਵਿਚਾਰ ਕਰਕੇ, ਮੀਟਿੰਗ ਕਰਕੇ ਇਹਦਾ ਹੱਲ ਕਰਾਂਗੇ। ਸੋ ਸਭ ਤੋਂ ਜ਼ਰੂਰੀ ਸੀਗਾ ਅੱਜ ਘਰ ਘਰ ਜਾ ਕੇ ਜਿਹੜਾ ਰਾਸ਼ਨ ਪਹੁੰਚਾਉਣਾ, ਡੰਗਰਾਂ ਲਈ ਚਾਰਾ ਪਹੁੰਚਾਉਣਾ। ਸੋ ਬਹੁਤ ਸਾਰੇ ਬਜ਼ੁਰਗਾਂ ਨੇ ਕਿਹਾ ਕਿ ਸਾਨੂੰ ਕੱਚੀਆਂ ਜ਼ਮੀਨਾਂ ਜਾਂ ਅਸੀਂ ਠੇਕੇ ਤੇ ਲਈ ਹੋਈ ਹੈ, ਸਾਨੂੰ ਜਿਹੜਾ ਇਹਦਾ ਮੁਆਵਜ਼ਾ ਮਿਲੇ। ਸੋ ਇਹਨਾਂ ਨੂੰ ਬੇਨਤੀ ਕੀਤੀ ਹੈ ਕਿ ਜਿਹੜਾ ਸਪੈਸ਼ਲ ਗਿਰਦਾਵਰੀ ਦੇ ਮੁੱਖ ਮੰਤਰੀ ਸਾਹਿਬ ਦੇ ਹੁਕਮਾਂ ਅਨੁਸਾਰ ਸਾਰੇ ਅਫਸਰ ਸਾਹਿਬਾਨਾਂ ਨੂੰ ਕਿਹਾ ਹੋਇਆ। ਸੋ ਜਿਉਂ ਹੀ ਪਾਣੀ ਘਟਦਾ ਸਪੈਸ਼ਲ ਗਿਰਦਾਵਰੀ ਹੋਵੇਗੀ, ਇਕੱਲੇ ਇਕੱਲੇ ਕਿਸਾਨ ਨੂੰ ਜਿਹੜੇ ਭਰਾ ਨੇ ਮਿਹਨਤ ਕੀਤੀ ਆ ਉਹਨੂੰ ਬਣਦਾ ਮੁਆਵਜ਼ਾ ਮਿਲੇਗਾ। ਜਿੰਨੀ ਦੇਰ ਪਾਣੀ ਇੱਥੇ ਰਹਿ ਰਿਹਾ, ਡੰਗਰਾਂ ਲਈ ਚਾਰਾ ਆਊਗਾ, ਡਾਕਟਰਾਂ ਦੀਆਂ ਟੀਮਾਂ ਆ ਕੇ ਬਹਿ ਗਈਆਂ ਜੀ, ਉਹ ਬੈਠਣਗੀਆਂ, ਡੰਗਰਾਂ ਦੇ ਡਾਕਟਰਾਂ ਦੇ ਵੀ ਆ, ਇਨਸਾਨ ਦੇ ਸਾਡੇ ਦੂਜੇ ਜੇ ਕੋਈ ਬਿਮਾਰ ਹੁੰਦਾ ਉਹਦੇ ਲਈ, ਤੇ ਪਲੱਸ ਨਾਲ ਦੀ ਨਾਲ ਜਿਹੜਾ ਰਾਸ਼ਨ ਹੈ ਉਹ ਇਕੱਲੇ ਇਕੱਲੇ ਘਰ ਦੇ ਵਿੱਚ ਪ੍ਰਸ਼ਾਸਨ ਵੱਲੋਂ, ਸਾਡੀ ਸਰਕਾਰ ਵੱਲੋਂ ਪਹੁੰਚੇਗਾ। ਕਿਉਂਕਿ ਇਹਨਾਂ ਲੋਕਾਂ ਨੇ ਸਾਨੂੰ 2022 ਦੇ ਵਿੱਚ ਪੰਜਾਬ ਦੀ ਸੇਵਾ ਸੌਂਪੀ ਸੀ। ਅੱਜ ਜੇ ਵਿਪਤਾ ਦੀ ਘੜੀ ਦੇ ਵਿੱਚ ਹੈ, ਆਪ ਟਰੈਕਟਰ ਚਲਾ ਕੇ ਮੈਂ, ਮਹਿੰਦਰ ਭਗਤ ਜੀ ਮੰਤਰੀ ਸਾਹਿਬ ਹੈ, ਸਾਡੇ ਚੀਮਾ ਸਾਹਿਬ ਹੈ, ਚੰਦੀ ਸਾਹਿਬ ਹੈ, ਡੀਸੀ ਸਾਹਿਬ ਹੈ, ਇਕੱਲੇ ਇਕੱਲੇ ਘਰ ਜਾ ਕੇ ਪੂਰਾ ਚੈੱਕ ਕਰਕੇ ਆਏ ਆ ਤੇ ਸਾਰੇ ਭੈਣ ਭਰਾਵਾਂ ਨੂੰ ਬੜਾ ਹੌਸਲਾ ਮਿਲਿਆ ਔਰ ਸਾਨੂੰ ਵੀ ਹੌਸਲਾ ਮਿਲਿਆ ਕਿ ਸਾਡੇ ਭੈਣ ਭਰਾ ਜਿਹੜੇ ਆ ਉਹ ਬੁਲੰਦ ਹੌਸਲੇ ਵਾਲੇ ਆ। ਤੇ ਸੋ ਕਹਿੰਦੇ ਵੀ ਪਰਮਾਤਮਾ ਦੀ ਕਰੋਪੀ ਅੱਗੇ ਕੁਛ ਨਹੀਂ ਹੋ ਸਕਦਾ, ਪਰ ਤੁਹਾਡਾ ਬਹੁਤ ਧੰਨਵਾਦ ਹੈ ਕਿ ਤੁਸੀਂ ਸਾਡੇ ਘਰ ਘਰ ਆਏ ਹੋ, ਸਾਨੂੰ ਰਾਸ਼ਨ ਦੇ ਰਹੇ ਹੋ, ਸਾਨੂੰ ਚਾਰਾ ਦੇ ਰਹੇ ਹੋ। ਜਿਹੜੇ ਪੁਲਾਂ ਦੀ ਬੰਦ ਸਮੱਸਿਆ, ਬੰਨ੍ਹ ਦੀ ਸਮੱਸਿਆ, ਉਹ ਅਸੀਂ ਮੇਰੇ ਨਾਲ ਮੰਤਰੀ ਸਾਹਿਬ ਮਹਿੰਦਰ ਭਗਤ ਜੀ ਆ, ਅਸੀਂ ਮੁੱਖ ਮੰਤਰੀ ਸਾਹਿਬ ਨੂੰ ਕਹਿ ਕੇ ਜਿਹੜਾ ਜਿਉਂ ਹੀ ਪਾਣੀ ਘਟਦਾ ਜਿਹੜਾ ਇਹ ਹੱਲ ਪਰਮਾਨੈਂਟ ਹੱਲ ਕਰਾਂਗੇ, ਤਾਂ ਜੋ ਹਰ ਜਦੋਂ ਵੀ ਬਰਸਾਤਾਂ ਆਈਆਂ ਇਹ ਜਿਹੜੇ ਇਹਨਾਂ ਨੂੰ ਮਾਰ ਪਈ ਹੈ ਨਾ ਪਵੇ। ਕਿਉਂਕਿ ਪਿਛਲੀਆਂ ਸਰਕਾਰਾਂ ਦੇ ਟਾਈਮ ਤੇ ਪਿਛਲੀਆਂ ਸਰਕਾਰਾਂ ਦੇ ਲੀਡਰਾਂ ਨੇ ਚੀਜ਼ਾਂ ਵੱਲ ਧਿਆਨ ਨਹੀਂ ਦਿੱਤਾ, ਤਾਂ ਅੱਜ ਸਾਨੂੰ ਇਹ ਜਿਹੜਾ ਨੁਕਸਾਨ ਹੋ ਰਿਹਾ, ਤਾਂ ਸਾਨੂੰ ਇਹ ਸਾਰਾ ਕੁਝ ਝੱਲਣਾ ਪੈ ਰਿਹਾ। ਸੋ ਤੁਸੀਂ ਲੋਕਾਂ ਨੇ ਸਾਨੂੰ ਪੰਜਾਬ ਦੀ ਸੇਵਾ ਸੰਭਾਲੀ ਹੈ, ਤੁਹਾਡੇ ਨਾਲ ਵਾਅਦਾ ਹੈ ਚੈਨਲ ਰਾਹੀਂ ਕਿ ਜਿੰਨਾ ਵੀ ਨੁਕਸਾਨ, ਚਾਹੇ ਪੁਲ ਬਣਨਾ ਚਾਹੇ ਕੋਈ ਬੰਨ੍ਹ ਬਣਨਾ, ਉਹ ਸਾਰਾ ਹੀ ਜੋ ਪਾਣੀ ਘਟੂਗਾ, ਇਹ ਮੁੱਖ ਮੰਤਰੀ ਸਾਹਿਬ ਵੱਲੋਂ ਹੁਕਮ ਹੈ ਸਾਨੂੰ ਕਿ ਜਾ ਕੇ ਘਰ ਘਰ ਜਾ ਕੇ ਦੱਸ ਕੇ ਆਓ ਕਿ ਸਾਰੇ ਸਮੱਸਿਆ ਦਾ ਹੱਲ ਜਿਹੜਾ ਪਰਮਾਨੈਂਟ ਹੋਊਗਾ, ਤਾਂ ਜੋ ਦੁਬਾਰਾ ਇਹ ਸਮੱਸਿਆ ਨਾ ਆਵੇ।